ਮੈਂ ਸ਼ੁਕਰਾਨਾ ਕਰਦਾ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਾਰਾ ਮਸਲਾ ਬੜੀ ਹੀ ਸੂਝ-ਬੂਝ ਦੇ ਨਾਲ, ਬੜੀ ਸ਼ਾਂਤੀ ਦੇ ਨਾਲ ਨੇਪਰੇ ਚੜਿਆ ਔਰ ਜੋ ਸਾਡਾ ਪੱਖ ਸੀ, ਸਾਡੀ ਲਾਜ ਰੱਖੀ ਹੈ ਪਾਤਸ਼ਾਹ ਨੇ। ਸਾਡੇ ਪੱਖ ਦੇ ਵਿੱਚ ਕੁਝ ਵੀ ਝੂਠ ਨਹੀਂ ਪਾਇਆ ਗਿਆ। ਰਸੋਖਾਨਾ ਸਾਹਿਬ ਨੇ ਜੋ ਆਪਣਾ ਪੱਖ ਰੱਖਿਆ ਸੀ, ਰਿਕਾਰਡ ਰੱਖਿਆ ਸੀ, ਉਹ ਅੱਖਰ ਅੱਖਰ ਦਰੁਸਤ ਪਾਇਆ ਗਿਆ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਵਿਸ਼ੇਸ਼ ਤੌਰ ਤੇ ਇੱਕ ਸਮਾਗਮ ਉਲੀਕਿਆ ਇੱਥੋਂ ਦੇ ਪ੍ਰਬੰਧਕਾਂ ਨੇ, ਤੇਈ, ਚੌਵੀ ਅਤੇ ਪੱਚੀ ਜਨਵਰੀ। ਪੱਚੀ ਜਨਵਰੀ ਨੂੰ ਐਤਵਾਰ ਆ ਰਿਹਾ ਹੈ। ਤੇਈ ਤਰੀਕ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਔਰ ਪੱਚੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਸ਼ੁਕਰਾਨਾ ਸਮਾਗਮ ਕਰਾਇਆ ਜਾਵੇਗਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੀ ਕਿਰਪਾ ਸਦਕਾ ਇਹ ਸਾਰਾ ਮਸਲਾ ਬੜੀ ਹੀ ਸ਼ਾਂਤੀ ਦੇ ਨਾਲ, ਸੂਝ-ਬੂਝ ਦੇ ਨਾਲ ਹੱਲ ਹੋਇਆ। ਇਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕੀਤਾ ਜਾਊਗਾ। ਸੋ ਪੱਚੀ ਤਰੀਕ ਦਿਨ ਐਤਵਾਰ, ਪੱਚੀ ਜਨਵਰੀ ਦਿਨ ਐਤਵਾਰ ਸ਼ੁਕਰਾਨਾ ਸਮਾਗਮ, ਭੋਗ ਪੈਣ ਉਪਰੰਤ ਜਥੇ ਗੁਰਮਤਿ ਵਿਚਾਰਾਂ ਦੀ ਸਾਂਝ ਸਟੇਜ ਤੋਂ ਸੰਗਤਾਂ ਦੇ ਨਾਲ ਪਾਉਣਗੇ। ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਪੰਜਾਬ ਤੇ ਪੰਜਾਬ ਦੇ ਬਾਹਰਲੇ ਸੂਬਿਆਂ ਵਿੱਚ ਜਿੱਥੇ-ਜਿੱਥੇ ਵੀ ਬੈਠੀਆਂ, ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਚੀਜ਼ ਨੂੰ ਜ਼ਰੂਰ ਰੱਖਣਾ ਹੈ ਕਿ ਜਿਵੇਂ ਆਪਾਂ ਪਹਿਲਾਂ ਸ਼ਾਂਤੀ ਬਣਾਈ ਰੱਖੀ ਹੈ, ਅਨੁਸ਼ਾਸਨ ਬਣਾਈ ਰੱਖਿਆ ਹੈ, ਸ਼ਾਂਤੀ ਤੇ ਅਨੁਸ਼ਾਸਨ ਬਣਾਏ ਰੱਖਦੇ ਹੋਏ ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਆਪਾਂ ਰਸੋਖਾਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਜ਼ਰੂਰ ਪਹੁੰਚਣਾ ਹੈ ਔਰ ਆਪਣੀ ਸ਼ਰਧਾ ਤੇ ਅਕੀਦਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੇਂਟ ਕਰਨੀ ਹੈ। ਸੰਗਤਾਂ ਨੂੰ ਮੈਂ ਇੱਕ ਆਖਰੀ ਗੱਲ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ ਹੈ ਕਿ ਵਾਰ-ਵਾਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਅਸੀਂ ਕਹਿੰਦੇ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇੱਕ ਜ਼ਰੀਆ ਬਣੇ ਸਾਨੂੰ ਸਾਰੇ ਭੁੱਲੇ ਭਟਕਿਆਂ ਨੂੰ। ਅਸੀਂ ਸਾਰੇ ਭੁੱਲੇ ਭਟਕੇ ਸੀਗੇ, ਅਸੀਂ ਪ੍ਰਮਾਤਮਾ ਦੀ ਬੰਦਗੀ ਦੇ ਰਸਤੇ ਤੋਂ ਟੁੱਟੇ ਹੋਏ ਸੀਗੇ। ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਸਾਨੂੰ ਪ੍ਰੇਰਨਾ ਕਰਕੇ, ਸਾਨੂੰ ਫਲਸਫਾ ਸਿਖਾ ਕੇ, ਗੁਰਮਤਿ ਦੇ ਧਾਰਨੀ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਜੋੜਿਆ। ਇਸ ਕਰਕੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਸਾਡੇ ਲਈ ਬਹੁਤ ਸਤਿਕਾਰਯੋਗ ਨੇ, ਕਿਉਂਕਿ ਉਹਨਾਂ ਨੇ ਸਾਨੂੰ ਸੱਚ ਦਾ ਰਸਤਾ ਦਿਖਾਇਆ, ਸੱਚ ਤੋਂ ਵਾਕਿਫ ਕਰਾਇਆ। ਇੱਕ ਨਿੱਕੀ ਜੀ ਗੱਲ ਮੈਂ ਸਮਾਜ ਦੀ ਕਰ ਦਿੰਦਾ। ਅੱਜ ਆਪਾਂ ਕੋਈ ਬੈਨੀਫਿਟ ਲੈਣਾ ਹੋਵੇ, ਕਿਸੇ ਵਿਅਕਤੀ ਨੂੰ ਅਸੀਂ ਜ਼ਰੀਆ ਬਣਾਉਂਦੇ ਹਾਂ, ਸਿਫਾਰਿਸ਼ ਪਾਉਂਦੇ, ਕੋਈ ਕੰਮ ਅੜਿਆ ਹੋਵੇ ਤੇ ਉਹ ਕੰਮ ਕਰਵਾ ਲਈਏ, ਜਾਂ ਕਿਸੇ ਬੰਦੇ ਦੀ ਸਿਫਾਰਿਸ਼ ਕਰਕੇ ਕੋਈ ਨੌਕਰੀ ਪ੍ਰਾਪਤ ਕਰ ਲਈਏ, ਕਿਸੇ ਬੰਦੇ ਦੇ ਜ਼ਰੀਏ ਕੋਈ ਐਸੀ ਚੀਜ਼ ਪ੍ਰਾਪਤ ਕਰ ਲਈਏ ਜੋ ਬਹੁਤ ਹੀ ਅਨਮੋਲ ਹੋਵੇ, ਤਾਂ ਆਪਾਂ ਸਾਰੀ ਜ਼ਿੰਦਗੀ ਉਸ ਵਿਅਕਤੀ ਦਾ ਅਹਿਸਾਨ ਮੰਨਦੇ ਹਾਂ। ਤੇ ਇੱਥੇ ਤਾਂ ਗੱਲ ਹੀ ਬਹੁਤ ਵੱਡੀ ਹੈ, ਵਰਤਾਰਾ ਬਹੁਤ ਵੱਡਾ ਹੈ। ਇਹ ਵਰਤਾਰਾ ਛੋਟਾ ਨਹੀਂ, ਸ਼ਬਦਾਂ ਦੇ ਵਿੱਚ ਬਿਆਨਿਆ ਨਹੀਂ ਜਾ ਸਕਦਾ। ਤੇ ਮੇਰੀ ਤੇ ਬਿਲਕੁਲ ਔਕਾਤ ਨਹੀਂ ਹੈ ਕਿ ਮੈਂ ਬੋਲ ਸਕਾਂ। ਆ ਜੋ ਮੈਂ ਬੋਲ ਰਿਹਾ ਹਾਂ, ਇਹ ਮੇਰਾ ਸਰੀਰ ਤੁਹਾਨੂੰ ਨਜ਼ਰ ਆ ਰਿਹਾ, ਪਰ ਜੋ ਮੇਰੀ ਰਸਨਾ ਤੋਂ ਬੋਲ ਰਹੇ ਨੇ, ਉਹ ਆਪ ਬੋਲ ਰਹੇ।
ਮੈਂ ਨਹੀਂ ਬੋਲ ਰਿਹਾ, ਮੇਰੀ ਕੋਈ ਔਕਾਤ ਨਹੀਂ। ਮੈਂ ਉਸ ਦਿਨ ਵੀ ਜੋ ਬੋਲਿਆ ਉਹਨਾਂ ਨੇ ਬੁਲਾਇਆ, ਅੱਜ ਵੀ ਜੋ ਬੁਲਾਇਆ ਉਹਨਾਂ ਨੇ ਬੁਲਾਇਆ। ਮੇਰੇ ਸ਼ਬਦ ਕਿੰਨੇ ਚੰਗੇ ਨੇ, ਕਿੰਨੇ ਮਾੜੇ ਨੇ, ਸੰਗਤ ਜਾਣਦੀ ਹੈ। ਪਰ ਮੈਂ ਦਿਲ ਤੋਂ ਬੋਲ ਰਿਹਾ ਹਾਂ, ਸੱਚ ਤੋਂ ਬੋਲ ਰਿਹਾ, ਕੋਈ ਰਾਜਨੀਤਿਕ ਮੰਚ, ਇਸੇ ਕਰਕੇ ਤੁਹਾਡੇ ਦਿਲ ਵਿੱਚ ਕੱਲਾ ਕੱਲਾ ਸ਼ਬਦ ਜਾ ਰਿਹਾ। ਜੇ ਕੋਈ ਸੰਸਾਰੀ ਵਿਅਕਤੀ ਨਾ ਬੰਦਾ ਆਪਣਾ ਕੋਈ ਭਲਾ ਕਰ ਦਵੇ ਤਾਂ ਆਪਾਂ ਉਹਦਾ ਸਾਰੀ ਜ਼ਿੰਦਗੀ ਅਹਿਸਾਨ ਮੰਨਦੇ ਆ, ਤੇ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਤਾਂ ਸਾਨੂੰ ਦੀਨ ਦੁਨੀ ਦੇ ਮਾਲਕ, ਲੋਕ ਪਰਲੋਕ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਤਾ, ਉਹਦੇ ਵਾਕਿਫ ਕਰਾਤਾ, ਸੱਚ ਦਾ ਖਜ਼ਾਨਾ ਸਾਡੀ ਝੋਲੀ ਪਾਤਾ। ਇਸ ਕਰਕੇ ਅਸੀਂ ਤਾ ਉਮਰ ਆਖਰੀ ਸਾਹ ਤੱਕ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਕਰਜ਼ਦਾਰ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ, ਕਰਦੇ ਰਹਾਂਗੇ। ਪਰ ਸਾਡੇ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਮੈਨੂੰ ਲੱਗਦਾ ਕਿ ਮੈਂ ਅੱਜ ਦੀ ਸਾਰੀ ਗੱਲਬਾਤ ਨੂੰ ਸੰਪੂਰਨ ਕਰ ਦਿੱਤਾ ਹੈ। ਜੇਕਰ ਕੋਈ ਰਹਿ ਗਈ ਤੁਸੀਂ। ਧੰਨਵਾਦ ਰਸੋਖਾਨਾ ਸਾਹਿਬ ਦੀ ਸਾਰੀ ਪ੍ਰਬੰਧਕ ਕਮੇਟੀ ਦਾ, ਇੱਥੋਂ ਦੇ ਸੇਵਾਦਾਰਾਂ ਦਾ ਧੰਨਵਾਦ। ਔਰ ਸੇਵਾਦਾਰਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਹੈ, ਕਿਉਂਕਿ ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਨੇ ਆਉਣਾ ਹੈ ਨਤਮਸਤਕ ਹੋਣ ਵਾਸਤੇ, ਤੇ ਜਿਵੇਂ ਹਰ ਐਤਵਾਰ ਨੂੰ ਔਰ ਮਹਾਰਾਜ ਦੇ ਜੋੜ ਮੇਲਿਆਂ ਤੇ ਸੇਵਾਦਾਰਾਂ ਦੀ ਕੋਈ ਡਿਊਟੀ ਲਾਉਂਦਾ ਨਹੀਂ, ਆਪਣੀ ਡਿਊਟੀ ਤਾਂ ਧੁਰੋਂ ਹੀ ਰਾਜਾ ਸਾਹਿਬ ਨੇ ਲਾਈ ਹੋਈ ਹੈ, ਤੇ ਜਿੰਨਾ ਚਿਰ ਜਿਉਂਦੇ ਓਨਾ ਚਿਰ ਡਿਊਟੀ ਨਿਭਾਉਣੀ। ਸਾਰੇ ਸੇਵਾਦਾਰਾਂ ਨੇ ਆਪੋ ਆਪਣੀਆਂ ਡਿਊਟੀਆਂ ਆਪਣਾ ਫਰਜ਼ ਪਛਾਣਦੇ ਹੋਏ ਲਾਉਣੀਆਂ, ਤੇ ਆਪਾਂ ਸੰਗਤਾਂ ਦਾ ਸਾਰਾ ਜਿਹੜਾ ਪ੍ਰਬੰਧ ਕਰਨਾ ਹੈ। ਸੋ ਮੈਂ ਆਪਣੇ ਬਾਰੇ ਆਖਰ ਦੇ ਉੱਤੇ ਸਪਸ਼ਟ ਕਰਦਾ, ਇਸ ਦਰ ਦਾ ਮੈਂ ਕੋਈ ਕੋਈ ਸੰਗਤ ਨੂੰ ਮੇਰੀ ਸਾਰੀ ਸਮੁੱਚੀ ਤੌਰ ਤੇ ਬੇਨਤੀ, ਕੋਈ ਮੇਰੇ ਧੰਨਵਾਦ ਨਾ ਕਰੋ। ਜੋ ਮੈਂ ਬੋਲਿਆ ਇਹ ਮੇਰਾ ਫਰਜ਼ ਸੀ। ਅਸੀਂ ਹਜ਼ੂਰ ਦੇ ਨਾਨਕੇ ਪਿੰਡ ਤੋਂ ਆ, ਸਾਡਾ ਵੈਸੇ ਵੀ ਫਰਜ਼ ਸੀ। ਜੋ ਕੁਝ ਵੀ ਹਾਂ ਉਹ ਪਾਤਸ਼ਾਹ ਦੇ ਕਰਕੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਕਰਕੇ ਹਾਂ। ਸੋ ਇਹਦੇ ਵਿੱਚ ਕੋਈ ਵੱਖਰੀ ਗੱਲ ਨਹੀਂ ਅਸੀਂ ਕੀਤੀ। ਰਸੋਖਾਨਾ ਸਾਹਿਬ ਦਾ ਅਮਰੀਕ ਸਿੰਘ ਪਹਿਲਾਂ ਵੀ ਦਰਵੇਸ਼ ਕੂਕਰ ਸੀ ਤੇ ਅੱਗੇ ਵੀ ਦਰਵੇਸ਼ ਕੂਕਰ ਹੀ ਰਹੇਗਾ।